ਅੱਜ ਪੀ ਐੱਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੰਗੜੋਆ ਵਿਖੇ ਯੁੱਧ ਨਸ਼ਿਆਂ ਵਿਰੁੱਧ ਦੇ ਵਿਸ਼ੇ ਤੇ ਵਿਸ਼ੇਸ਼ ਸੈਮੀਨਾਰ ਕਰਵਾਇਆ ਗਿਆ। ਇਸ ਵਿੱਚ ਡਾਕਟਰ ਸੰਦੀਪ ਬੰਗੜ, ਜੋ ਕਿ ਸਿਵਲ ਹਸਪੀਟਲ ਤੋਂ ਹਨ, ਅਤੇ ਚਮਨ ਸਿੰਘ ਜੀ, ਜੋ ਕਿ Indian Red Cross Society Association ਤੋਂ ਹਨ, ਉਹ ਅਤੇ ਉਹਨਾਂ ਦੇ ਟੀਮ ਮੈਂਬਰ ਸਕੂਲ ਵਿੱਚ ਆਏ ਤੇ ਸਾਡੇ ਪਿਆਰੇ ਵਿਦਿਆਰਥੀਆਂ ਨੂੰ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਸ ਦੇ ਨਸ਼ਿਆਂ ਤੇ ਦੂਰ ਕਿਸ ਤਰ੍ਹਾਂ ਰਹੀਏ, ਇਸ ਦੇ ਮਾੜੇ ਕੀ ਪ੍ਰਭਾਵ ਹਨ ਬਾਰੇ ਵਿਸ਼ੇਸ਼ ਜਾਣਕਾਰੀ ਦਿੱਤੀ। ਸਾਰੇ ਹੀ ਸਟਾਫ ਮੈਂਬਰਸ ਅਤੇ ਪਿਆਰੇ ਵਿਦਿਆਰਥੀਆਂ ਨੇ ਉਹਨਾਂ ਦਾ ਸਕੂਲ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਕੀਤਾ। ਉਹਨਾਂ ਦੇ ਦਿੱਤੇ ਹੋਏ ਦਿਸ਼ਾ ਨਿਰਦੇਸ਼ ਅਤੇ ਸੁਝਾਵਾਂ ਦੇ ਉੱਪਰ ਚੱਲਦੇ ਹੋਏ ਅਸੀਂ ਸਟਾਫ ਮੈਂਬਰਸ, ਅਸੀਂ ਪਿਆਰੇ ਵਿਦਿਆਰਥੀ ਇੱਕ ਚੰਗੇ ਸਮਾਜ ਦੀ ਸਿਰਜਣਾ ਕਰਨ ਵਿੱਚ ਭੂਮਿਕਾ ਨਿਭਾਉਣ ਦੀ ਕੋਸ਼ਿਸ਼ ਕਰਾਂਗੇ। Thanks, thanks a lot, thank.
ਧਿਆਨ ਦਈਏ ਤੇ ਗੱਲ ਆਪਾਂ ਧਿਆਨ ਨਾਲ ਸੁਣੀਏ। ਜੇ ਤੁਹਾਨੂੰ ਕੋਈ ਗੱਲ ਚੰਗੀ ਲੱਗਦੀ ਆ ਜਾਂ ਉਹਦੇ ਵਿੱਚ ਤੁਹਾਡੀ ਸ਼ੰਕਾ ਕੋਈ ਪੈਦਾ ਹੁੰਦੀ ਆ, ਤੇ ਉਹਦੇ ਬਾਰੇ ਸਵਾਲ ਤੁਸੀਂ ਕਰ ਸਕਦੇ ਹੋ। ਸੋ ਮੈਂ ਗੱਲ ਕਰਦਾ ਸੀ ਕਿ ਸਵਾਗਤ ਜ਼ਿੰਦਗੀ। ਜੇ ਅਸੀਂ ਇਸ ਧਰਤੀ ਤੇ, ਤੁਸੀਂ ਭੂਗੋਲ ਵੀ ਪੜ੍ਹਦੇ ਹੋ, ਹਿਸਟਰੀ ਵੀ ਪੜ੍ਹਦੇ ਹੋ ਕਿ ਮਨੁੱਖ ਇਸ ਧਰਤੀ ਕਿਵੇਂ ਹੋਂਦ ਦੇ ਵਿੱਚ ਆਈ ਹੈ, ਤਾਂ ਬਹੁਤ ਵੱਡਾ ਵਿਸ਼ਾ। ਕਰੋੜਾਂ ਸਾਲ ਲੱਗ ਗਏ ਨੇ ਇਸ ਧਰਤੀ ਨੂੰ ਬਣਨ ਦੇ, ਬਾਬੇ ਨਾਨਕ ਨੇ ਘੱਲੂਘਾਰਾ ਲਿਖਿਆ। ਤਾਂ ਹੌਲੀ ਹੌਲੀ ਇੱਥੇ ਸਭ ਤੋਂ ਪਹਿਲਾਂ ਬਨਸਪਤੀ, ਜਦੋਂ ਧਰਤੀ ਦੀ ਆਹ ਸ਼ਕਲ ਬਣੀ ਹੈ, ਬਨਸਪਤੀ ਪੈਦਾ ਹੋਈ ਹੈ, ਤੇ ਬਨਸਪਤੀ ਪੈਦਾ ਹੋਣ ਦੇ ਨਾਲ ਕੋਈ ਹੋਰ ਛੋਟੇ ਛੋਟੇ ਜੀਵ ਜੰਤੂ ਜਿਹੜੇ ਪੈਦਾ ਹੋਏ ਨੇ, ਤੇ ਇਸੇ ਤਰ੍ਹਾਂ ਵੱਡੇ ਵੀ ਜਿਹੜੇ ਆ ਜੀਵ ਜੰਤੂ, ਹਾਥੀ ਤੱਕ ਵੀ ਵੱਡੇ ਵੱਡੇ ਵੀ ਹੋਏ ਨੇ, ਕੀੜੀ ਤੱਕ ਵੀ ਪੈਦਾ ਹੋਏ ਨੇ, ਜਿਨ੍ਹਾਂ ਨੂੰ ਅਸੀਂ ਤਿਰਾਸੀ ਲੱਖ ਜੂਨਾਂ ਦੇ ਨਾਲ ਗਿਣਤੀ ਕਰਦੇ ਹਾਂ। ਇਸ ਤਰ੍ਹਾਂ ਦੀਆਂ ਬੁਰਾਈਆਂ ਸੀ। ਅੱਜ ਉਸ ਬੁਰਾਈ ਨੇ ਜਿਹੜਾ ਆਪਣਾ ਰੂਪ ਜਿਹੜਾ ਬਦਲ ਗਿਆ। ਨਵਾਂ ਸ਼ਹਿਰ ਦੇ ਵਿੱਚ ਓਮਕਾਰ ਕੋਆਰਡੀਨੇਸ਼ਨ ਕਮੇਟੀ ਨੇ ਤੁਹਾਡੇ ਵੀ ਇੱਥੇ ਬੜੇ ਸਵੇਰ ਨੂੰ ਜਗਰਾਤੇ ਕੀਤੇ ਨੇ, ਪਿੰਡ ਪਿੰਡ ਕੀਤੇ ਨੇ ਭਰੂਣ ਹੱਤਿਆ ਦੇ ਸਬੰਧ ਦੇ ਵਿੱਚ, ਬੇਟੀ ਬਚਾਓ ਤੇ ਬੇਟੀ ਪੜ੍ਹਾਓ। ਕਿਉਂ ਕਹਿਣਾ ਪੈ ਰਿਹਾ? ਬੇਟੀ ਬਚਾਉਣ ਦੀ ਕਿਹੜੀ ਗੱਲ ਹੈ? ਮੈਂ ਇੱਕ ਲਿਖੀ ਸੀ ਲਾਈਨ, ਗਰਭ ਦੇ ਵਿੱਚ ਸੋਚ ਰਹੀ ਹਾਂ, ਆਜ਼ਾਦ ਹੋਣ ਲਈ ਸੋਚ ਰਹੀ ਹਾਂ। ਅੱਜ ਹਰ ਧੀ ਜੇ ਕੋ ਆਪਣੀ ਮਾਂ ਦੀ ਕੁੱਖ ਦੇ ਵਿੱਚ ਪਲ ਰਹੀ ਆ, ਤੇ ਉਹ ਅੰਦਰੇ ਹੀ ਸੋਚਦੀ ਆ, ਆਪਣੇ ਮਾਂ ਦੇ ਰਾਹੀਂ ਸੰਦੇਸ਼ ਜਾਂਦਾ ਉਹਨੂੰ ਕਿ ਇਹ ਧਰਤੀ ਤੇ ਜਾਵਾਂਗੀ ਕਿ ਮੈਨੂੰ ਵੀ ਧਰਤੀ ਮੇਰਾ ਸਵਾਗਤ ਕਰੇਗੀ, ਪਰ ਉਹਨੂੰ ਸਵਾਗਤ ਧਰਤੀ ਦੇ ਜਿਹੜਾ ਸਵਾਗਤ ਉਹਨੂੰ ਕਰਨ ਨਹੀਂ ਦਿੱਤਾ ਜਾਂਦਾ।